ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ ਜੈਸਿਕਾ ਬਾਰੇ ਕਿ ਇਹ ਸੱਚ ਹੈ ਕਿ ਝੂਠ ਹੈ ਕਿ ਜੈਸਿਕਾ ਨੂੰ ਡੋਲਫਨ ਮੱਛੀ ਨੇ ਨਿਗਲ ਲਿਆ ਹੈ। ਪਰ ਇੱਕ ਮੇਰੇ ਲਵੇ ਪੇਜ ਆਇਆ, ਉਸ ਤੇ ਸੱਚਾਈ ਕੁਛ ਹੋਰ ਦੱਸੀ ਹੋਈ ਹੈ। ਜਿਵੇਂ ਕਿ ਕੁਝ ਦਿਨਾਂ ਤੋਂ ਜੈਸਿਕਾ ਨਾਮ ਦੀ ਇੱਕ ਲੜਕੀ ਦੀ ਜੋ ਵੀਡੀਓ ਹੈ, ਉਹ ਵੱਖ-ਵੱਖ ਪੇਜਾਂ ਵਾਲੇ ਆਪਣੇ ਪੇਜਾਂ ਦੇ ਉੱਪਰ ਪਾ ਕੇ, ਜੈਸਿਕਾ ਜੋ ਕੁੜੀ ਹੈ ਡਬਈ ਦੇ ਵਿੱਚ ਡਲਫਨ ਮੱਛੀਆਂ ਦੇ ਉੱਪਰ ਕੰਮ ਕਰਦੀ ਹੈ ਅਤੇ ਡਲਫਨ ਮੱਛੀਆਂ ਦੀ ਟ੍ਰੇਨਰ ਆ। ਡਬਈ ਦੇ ਵਿੱਚ ਇੱਕ ਸ਼ੋਅ ਚੱਲਦਾ, ਜਿਹਦੇ ਵਿੱਚ ਉਹ ਮੱਛੀਆਂ ਦੇ ਨਾਲ ਕਰਤੱਵ ਕਰਦੀ ਆ। ਕਿਸੇ ਨੇ ਏ ਆਈ ਦੇ ਨਾਲ ਉਸ ਦੀ ਵੀਡੀਓ ਬਣਾ ਕੇ ਫੇਸ ਫੇਸਬੁੱਕ ਉੱਪਰ ਪਾ ਦਿੱਤੀ ਅਤੇ ਕਹਿ ਦਿੱਤਾ ਕਿ ਡਾਲਫਨ ਮੱਛੀ ਨੇ ਜੈਸਿਕਾ ਨੂੰ ਖਾ ਲਿਆ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਅਤੇ ਆਪਣੇ ਪੇਜਾਂ ਦੇ ਉੱਪਰ ਲਿਖ ਕੇ ਪਾ ਰਹੇ ਨੇ। ਡੋਲਫਨ ਮੱਛੀ ਡੁੱਬ ਰਹੇ ਵਿਅਕਤੀ ਨੂੰ ਸਮੁੰਦਰ ਦੇ ਵਿੱਚੋਂ ਕੱਢ ਕੇ ਕਿਨਾਰੇ ਉੱਪਰ ਲੈ ਆਉਂਦੀ ਹੈ ਅਤੇ ਡੋਲਫਨ ਮੱਛੀ ਬਹੁਤ ਹੀ ਸ਼ਾਂਤ ਸੁਭਾਅ ਦੀ ਮੱਛੀ ਹੈ, ਉਹ ਆਪਣੇ ਟ੍ਰੇਨਰ ਨੂੰ ਕਿਵੇਂ ਖਾ ਸਕਦੀ ਆ? ਗਲਤ ਵੀਡੀਓ ਬਹੁਤ ਜਲਦੀ ਵਾਇਰਲ ਹੁੰਦੀ ਆ। ਜੈਸਿਕਾ ਅੱਜ ਵੀ ਆਪਣੇ ਸਕੂਲ ਦੇ ਵਿੱਚ ਸ਼ੋਅ ਦੇ ਵਿੱਚ ਕੰਮ ਕਰ ਰਹੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ। ਨਾਲੇ ਦੱਸਿਓ ਤੁਸੀਂ ਵੀ ਇਹ ਗੱਲ ਸੱਚ ਹੈ ਜਾਂ ਝੂਠ ਹੈ, ਇਹ ਸੱਚ ਹੋ ਸਕਦੀ ਹੈ ਜਾਂ ਇਹ ਝੂਠੀ ਗੱਲ ਬਣਾਈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਹ ਗੱਲ ਸੱਚ ਹੈਗੀ ਆ ਜਾਂ ਨਹੀਂ। ਮੈਨੂੰ ਵੀ ਹੁਣ ਪਤਾ ਲੱਗਾ ਵੀ ਇਹ ਏ ਆਈ ਐਪ ਨਾਲ ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਅਸਲ ਵਿੱਚ ਇਹ ਮੱਛੀ ਅਤੇ ਜੈਸਿਕਾ ਜਿੰਦਾ ਨੇ, ਰੱਬ ਉਹਨਾਂ ਦੀ ਉਮਰ ਲੰਬੀ ਕਰੇ। ਕੁਛ ਲੋਕ ਕਹਿੰਦੇ ਨੇ ਕਿ ਜੈਸਿਕਾ ਨੂੰ ਮੱਛੀ ਨੇ ਨਿਗਲ ਲਿਆ ਅਤੇ ਮੱਛੀ ਵੀ ਬਾਅਦ 'ਚ ਮਰ ਗਈ, ਪਰ ਇਹ ਸੱਚਾਈ ਨਹੀਂ ਹੈ। ਇਹ ਵੀਡੀਓ ਤੋਂ ਹੀ ਤੋੜ ਮਰੋੜ ਕਰਕੇ ਏ ਆਈ ਨਾਲ ਐਪ ਨਾਲ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ। ਇਹ ਵਾਇਰਲ ਵੀ ਬਹੁਤ ਹੋਈ ਹੈ ਵੀਡੀਓ ਅਤੇ ਝੂਠੀ ਵੀਡੀਓ ਬਹੁਤ ਜਲਦੀ ਵਾਇਰਲ ਹੁੰਦੀ ਹੈਗੀ। ਇਹ ਤੁਸੀਂ ਦੱਸਿਓ ਵੀ ਇਹ ਕੰਮ ਸਹੀ ਹੈ ਜਾਂ ਗਲਤ ਆ। ਆਪਾਂ ਨੂੰ ਮਿਹਨਤ ਨਾਲ ਵਾਇਰਲ ਹੋਣਾ ਚਾਹੀਦਾ ਹੈਗਾ। ਐਵੇਂ ਲੋਕਾਂ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਦੀ ਦੋਸਤੀ ਕਿੰਨੇ ਟਾਈਮ ਦੀ ਹੈਗੀ। ਉਹ ਇੰਨੇ ਸਾਲਾਂ ਤੋਂ ਡੋਲਫਨ ਮੱਛੀ ਨੇ ਉਹਨੂੰ ਕੁਛ ਨਹੀਂ ਕਿਹਾ ਹੈਗਾ, ਹੁਣ ਉਹ ਡੋਲਫਨ ਮੱਛੀ ਨੇ ਨਿਗਲ ਲਿਆ। ਇਹ ਗੱਲ ਕੋਈ ਵੀ ਨਹੀਂ ਮੰਨ ਸਕਦਾ, ਨਾ ਹੀ ਇਹ ਮੰਨੀ ਜਾ ਸਕਦੀ ਹੈ ਵੀ ਡੋਲਫਨ ਮੱਛੀ ਨੇ ਜੈਸਿਕਾ ਨੂੰ ਨਿਗਲ ਲਿਆ। ਇਹ ਗਲਤ ਅਫਵਾਹ ਹੈਗੀ, ਗਲਤ ਬਣਾਈ ਗਈ ਹੈਗੀ। ਵਿਊਜ਼ ਦੇ ਚੱਕਰ ਵਿੱਚ ਪਤਾ ਨਹੀਂ ਲੋਕ ਕੀ ਕੀ ਕਰਦੇ ਨੇ। ਚਲੋ ਜੀ, ਵੀਡੀਓ the and ਕਰਦੇ ਹਾਂ ਆਪਾਂ ਇੱਥੇ ਹੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।